ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੁਸਖਾ ਲੈ ਕੇ ਆਏ ਜੀ ਖਾਂਸੀ, ਜੁਕਾਮ, ਬੁਖਾਰ ਔਰ ਸਾਹ, ਜਿਨ੍ਹਾਂ ਨੂੰ asthma ਹੁੰਦਾ ਹੈ ਤੇ ਉਹਨਾਂ ਵਾਸਤੇ ਨੁਸਖਾ ਹੈ ਜੀ। asthma ਨੂੰ ਵੀ ਇਹ ਠੀਕ ਕਰਦਾ ਹੈ ਤੇ ਫੀਵਰ ਨੂੰ ਵੀ ਠੀਕ ਕਰਦਾ ਹੈ ਨੁਸਖਾ। ਉਹਦੇ ਨਾਲ ਖਾਂਸੀ, ਜੁਕਾਮ, ਫੀਵਰ ਜਿਨ੍ਹਾਂ ਨੂੰ ਇਹ ਇਕੱਠਾ ਹੁੰਦਾ ਹੈ, ਉਹਨਾਂ ਲਈ ਵੀ ਬਹੁਤ ਹੀ ਵਧੀਆ ਨੁਸਖਾ ਹੈ ਜੀ। ਤੇ ਨੁਸਖਾ ਹੈਗਾ ਮੋਥਾ, ਕੱਕੜ ਸਿੰਗੀ, ਕਚੂਰ, ਕੌੜ, ਕਾਇਫਲ ਤੇ ਪੁਹਕਰ ਮੂਲ, ਇਹ ਸਾਰੇ ਮਤਲਬ ਬਰਾਬਰ ਲੈ ਕੇ ਇਹਨਾਂ ਨੂੰ ਪੀਸ ਕੇ ਇਹਨਾਂ ਦਾ ਚੂਰਨ ਬਣਾ ਲੈਣਾ। ਮੋਥਾ, ਕੱਕੜ ਸਿੰਗੀ, ਕਚੂਰ, ਕੌੜ, ਕਾਇਫਲ ਤੇ ਪੁਹਕਰ ਮੂਲ ਪੀਸ ਕੇ ਚੂਰਨ ਕਰੋ। ਉਸ ਤੋਂ ਬਾਅਦ ਇਹਦੇ ਵਿੱਚ ਅਦਰਕ ਦਾ ਰਸ ਤੇ ਸ਼ਹਿਦ ਮਿਲਾ ਕੇ ਇਹਦੀ ਚਟਨੀ ਬਣਾ ਲੈਣੀ ਹੈ। ਅਦਰਕ ਦਾ ਰਸ ਤੇ ਸ਼ਹਿਦ ਮਿਲਾ ਕੇ ਇਹਦੀ ਚਟਨੀ ਬਣਾ ਲੈਣੀ ਹੈ ਤੇ ਉਸ ਤੋਂ ਬਾਅਦ ਇਹ ਤੁਸੀਂ ਚਟਨੀ ਖਾਣੀ ਹੈ ਡੇਲੀ ਸਵੇਰੇ ਸ਼ਾਮ। ਇਹਦੇ ਨਾਲ ਖਾਂਸੀ, ਦਮਾ ਔਰ ਕਫ, ਇਹ ਸਾਰਾ ਜਿਹੜਾ ਦਮਾ ਕਹਿੰਦੇ ਨੇ ਸਾਹ ਨੂੰ, asthma ਵਾਲੇ ਵੀ ਇਹਨੂੰ ਵਰਤ ਸਕਦੇ ਆ ਨੁਸਖਾ, ਜਿਨ੍ਹਾਂ ਨੂੰ ਸਾਹ ਹੁੰਦਾ, ਸਭ ਦਾ ਨਾਸ ਹੋਵੇ ਤੇ ਜ਼ਬਰ ਵੀ ਜਾਵੇ। ਜ਼ਬਰ ਮਤਲਬ ਬੁਖਾਰ ਨੂੰ ਕਹਿੰਦੇ ਨੇ ਤੇ ਸਾਰੇ ਰੋਗਾਂ ਵਾਸਤੇ ਬਹੁਤ ਹੀ ਲਾਭਕਾਰੀ ਇਹ ਨੁਸਖਾ ਹੈ। ਇਹ ਚੀਜ਼ਾਂ ਤੁਸੀਂ ਆਪਣੇ ਘਰ ਦਵਾਈਆਂ ਮੰਗਵਾ ਕੇ ਰੱਖ ਸਕਦੇ ਹੋ, ਜਾਂ ਜਿਨ੍ਹਾਂ ਨੂੰ ਸਾਹ ਹੁੰਦਾ ਉਹ ਵੀ ਇਹ ਨੁਸਖਾ ਵਰਤ ਸਕਦੇ ਹੈ। ਤੇ ਫਿਰ ਇਹ ਚਟਨੀ ਇਹਨਾਂ ਦੀ ਬਣਾ ਕੇ ਤੁਸੀਂ ਜਦੋਂ ਵੀ ਤੁਹਾਨੂੰ ਇਹ ਸਮੱਸਿਆ ਹੁੰਦੀ ਹੈ ਜਾਂ ਕਿਸੇ ਨੂੰ ਸਾਹ ਹੁੰਦਾ ਜਾਂ ਬੁਖਾਰ ਚੜ੍ਹਦਾ, ਉਹਦੇ ਵਾਸਤੇ ਇਹ ਨੁਸਖਾ ਹੈ ਜੀ। ਬਹੁਤ ਹੀ ਵਧੀਆ ਨੁਸਖਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੁਸਖਾ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਵੀਡੀਓ ਸਬਸਕ੍ਰਾਈਬ ਵੀ ਕਰਨੀ ਜੇ ਪਸੰਦ ਆਇਆ ਹੋਵੇ ਤਾਂ। ਵਾਹਿਗੁਰੂ ਜੀ ਕਾ ਖਾਲਸਾ।